ਨਮਸਕਾਰ ਦੋਸਤੋ, ਫਾਈਨਲੀ ਮਿਲ ਹੀ ਗਿਆ ਪੰਜਾਬ ਸਟੇਟ ਦੀਵਾਲੀ ਬੰਪਰ ਦਾ ਪਹਿਲਾ ਕਰੋੜਪਤੀ, ਜਿਹਨੇ ਗਿਆਰਾਂ ਕਰੋੜ ਰੁਪਈਆ ਜਿੱਤਿਆ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਗਿਆਰਾਂ ਕਰੋੜ ਦੀ ਜਿਹੜੀ ਲਾਟਰੀ ਆ, ਰਾਜਸਥਾਨ ਦੇ ਅਮਿਤ ਨੂੰ ਨਿਕਲੀ। ਬੇਹੱਦ ਗਰੀਬ ਪਰਿਵਾਰ ਦੇ ਵਿੱਚ ਜਨਮਿਆ ਅਮਿਤ, ਜਿਹੜਾ ਰਾਜਸਥਾਨ ਦੇ ਵਿੱਚ ਇੱਕ ਸਬਜ਼ੀ ਦੀ ਰੇਹੜੀ ਲਗਾਉਂਦਾ ਆ, ਬਠਿੰਡੇ ਆਇਆ ਹੋਇਆ ਸੀ, ਆਪਣੇ ਦੋਸਤ ਦੇ ਕਹਿਣ ਤੇ ਲਾਟਰੀ ਪਾਉਂਦਾ ਆ। ਚਾਹ ਦੀਆਂ ਚੁਸਕੀਆਂ ਲੈ ਰਹੇ ਸੀ ਬਠਿੰਡੇ ਬੈਠੇ ਤੇ ਉਹਦਾ ਦੋਸਤ ਅਮਿਤ ਨੂੰ ਕਹਿੰਦਾ ਕਿ ਯਾਰ, ਤੂੰ ਲਾਟਰੀ ਪਾ ਲਾ, ਮੈਂ ਜਦੋਂ ਬਠਿੰਡੇ ਆਉਣਾ ਤਾਂ ਇਸ ਜਗ੍ਹਾ ਤੋਂ ਲਾਟਰੀ ਪਾਉਣਾ, ਮੈਨੂੰ ਜ਼ਰੂਰ ਕੁਛ ਨਾ ਕੁਛ ਇਨਾਮ ਜਿਹੜਾ ਆ ਨਿਕਲਦਾ ਆ। ਪਰ ਅਮਿਤ ਆਪਣੇ ਦੋਸਤ ਨੂੰ ਕਹਿੰਦਾ, ਯਾਰ, ਮੇਰੀ ਇੰਨੀ ਕਿਸਮਤ ਚੰਗੀ ਨਹੀਂ ਹੈਗੀ, ਮੈਂ ਲਾਟਰੀ ਨਹੀਂ ਪਾਉਣੀ। ਪਰ ਉਹਦਾ ਦੋਸਤ ਉਹਨੂੰ ਫਿਰ ਜ਼ੋਰ ਪਾਉਂਦਾ ਕਿ ਤੂੰ ਬੰਪਰ ਪ੍ਰਾਈਜ਼ ਜ਼ਰੂਰ ਪਾ। ਅਮਿਤ ਆਪਣੇ ਦੋਸਤ ਨੂੰ ਫਿਰ ਕਹਿੰਦਾ ਕਿ ਮੇਰੇ ਕੋਲ ਲਾਟਰੀ ਪਾਉਣ ਲਈ ਪੈਸੇ ਨਹੀਂ ਹੈਗੇ। ਫਿਰ ਅਮਿਤ ਦਾ ਜਿਹੜਾ ਦੋਸਤ ਆ, ਉਹਨੂੰ ਇੱਕ ਹਜ਼ਾਰ ਰੁਪਈਆ ਦਿੰਦਾ। ਉਸ ਤੋਂ ਬਾਅਦ ਅਮਿਤ ਦੋ ਲਾਟਰੀਆਂ ਪਾਉਂਦਾ, ਇੱਕ ਆਪਣੀ ਵਾਈਫ ਦੇ ਨਾਂ ਤੇ ਤੇ ਇੱਕ ਆਪਣੇ ਨਾਂ ਤੇ। ਤੇ ਜੈਕਪੋਟ ਜਿਹੜਾ ਆ, ਪਹਿਲਾ ਦੀਵਾਲੀ ਬੰਪਰ ਗਿਆਰਾਂ ਕਰੋੜ ਰੁਪਈਆ, ਉਹ ਅਮਿਤ ਨੂੰ ਨਿਕਲ ਜਾਂਦਾ। ਤੇ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੇ ਆ ਕਿ ਪਹਿਲਾਂ ਕਈ ਦਿਨ ਤਾਂ ਪਤਾ ਹੀ ਨਹੀਂ ਲੱਗ ਪਾਉਂਦਾ ਕਿ ਵਿਜੇਤਾ ਹੈ ਕੌਣ ਆ ਲਾਟਰੀ ਦਾ। ਕਾਰਨ ਇਹ ਸੀ ਕਿ ਬੇਹੱਦ ਗਰੀਬ ਸੀ, ਲਾਟਰੀ ਪਾਈ, ਆਪਣੇ ਰਾਜਸਥਾਨ ਕੋਟਪੁਤਲੀ ਚਲਾ ਜਾਂਦਾ, ਸਬਜ਼ੀ ਦੀ ਰੇਹੜੀ ਲਾਉਣੀ ਸ਼ੁਰੂ ਕਰ ਦਿੰਦਾ। ਅਚਾਨਕ ਫੋਨ ਖਰਾਬ ਹੋ ਜਾਂਦਾ, ਲਗਾਤਾਰ ਕਈ ਦਿਨ ਫੋਨ ਖਰਾਬ ਰਹਿੰਦਾ ਤੇ ਇੱਧਰ ਜਿਹਦੇ ਕੋਲੋਂ ਲੋਟਰੀ ਖਰੀਦੀ ਸੀਗੀ, ਉਹਨੂੰ ਪਤਾ ਲੱਗ ਜਾਂਦਾ ਵੀ ਕਿ ਮੇਰੇ ਕੋਲੋਂ ਜਿਹਨੇ ਲੋਟਰੀ ਪਾਈ ਆ, ਉਹਦਾ ਗਿਆਰਾਂ ਕਰੋੜ ਰੁਪਈਆ ਨਿਕਲਿਆ ਆ। ਉਹਨੂੰ ਉਸ ਨੰਬਰ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ, ਪਰ ਫੋਨ ਲਗਾਤਾਰ ਬੰਦ ਆਉਂਦਾ, ਕਿਉਂਕਿ ਅਮਿਤ ਦਾ ਫੋਨ ਖਰਾਬ ਹੋ ਗਿਆ ਸੀ। ਤੇ ਕਈ ਦਿਨਾਂ ਬਾਅਦ ਜਦੋਂ ਫੋਨ ਠੀਕ ਹੋ ਕੇ ਉਹ ਔਨ ਕਰਦਾ, ਫੋਨ ਚਾਲੂ ਹੁੰਦਾ, ਤਾਂ ਉਹ ਲਾਟਰੀ ਵਿਕਰੇਤਾ ਦਾ ਫੋਨ ਆਉਂਦਾ ਤੇ ਉਹ ਅਮਿਤ ਨੂੰ ਦੱਸਦਾ ਕਿ ਤੇਰੀ ਕਿਸਮਤ ਪਲਟ ਚੁੱਕੀ ਆ, ਜੈਕਪੋਟ ਤੈਨੂੰ ਨਿਕਲ ਚੁੱਕਾ, ਗਿਆਰਾਂ ਕਰੋੜ ਦੀਵਾਲੀ ਬੰਪਰ ਤੂੰ ਜਿੱਤ ਚੁੱਕਾ ਹੈ। ਬੇਹੱਦ ਗਰੀਬ ਸੀ ਅਮਿਤ, ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਆਪਣੇ ਬੱਚਿਆਂ ਨੂੰ ਆਈਏਐਸ ਅਫਸਰ ਬਣਾਉਣਾ ਚਾਹੁੰਦਾ। ਦੋ ਬੱਚੇ ਆ, ਦੋ ਬੇਟੇ ਆ ਅਮਿਤ ਦੇ। ਪੈਸੇ ਨਾ ਹੋਣ ਕਾਰਨ ਕਿਸੇ ਕੋਲੋਂ ਉਧਾਰ ਪੈਸੇ ਫੜ ਕੇ ਅਮਿਤ ਜਿਹੜਾ ਆ, ਉਹ ਚੰਡੀਗੜ੍ਹ ਪਹੁੰਚਦਾ। ਚੰਡੀਗੜ੍ਹ ਜਾ ਕੇ ਪੰਜਾਬ ਸਟੇਟ ਲੋਟਰੀ, ਜਿੱਥੋਂ ਉਹਨੂੰ ਬੰਪਰ ਪ੍ਰਾਈਜ਼ ਮਿਲਣਾ, ਉਸ ਸਥਾਨ ਤੇ ਜਾਂਦਾ, ਸਾਰੀ ਫਾਰਮੈਲਿਟੀ ਡਾਕੂਮੈਂਟੇਸ਼ਨ ਪੂਰਾ ਕਰਦਾ। ਤੇ ਸਭ ਤੋਂ ਪਹਿਲਾਂ ਜਿਹੜਾ ਮੀਡੀਆ ਦੇ ਵਿੱਚ ਅਮਿਤ ਦਾ ਬਿਆਨ ਆਉਂਦਾ ਆ, ਤੁਸੀਂ ਵੀ ਸੁਣ ਕੇ ਹੈਰਾਨ ਵੀ ਰਹਿ ਜਾਓਗੇ ਤੇ ਗਦਗਦ ਵੀ ਕਰੋਗੇ ਕਿ ਇਹੋ ਜਿਹੀਆਂ ਮਿਸਾਲਾਂ ਵੀ ਆ ਦੋਸਤੀ ਦੇ ਅੰਦਰ। ਅਮਿਤ ਨੇ ਕਿਹਾ ਕਿ ਜਿਹੜਾ ਮੈਨੂੰ ਗਿਆਰਾਂ ਕਰੋੜ ਰੁਪਈਆ ਮਿਲ ਰਿਹਾ, ਇਹਦੇ ਵਿੱਚੋਂ ਇੱਕ ਕਰੋੜ ਰੁਪਈਆ ਮੈਂ ਆਪਣੇ ਉਸ ਦੋਸਤ ਦੀਆਂ ਦੋਵਾਂ ਬੇਟੀਆਂ ਨੂੰ ਦਵਾਂਗਾ, ਜਿਹਦੀ ਵਜ੍ਹਾ ਕਾਰਨ ਮੈਂ ਲਾਟਰੀ ਖਰੀਦ ਸਕਿਆ।
ਕਿਉਂਕਿ ਉਸੇ ਹੀ ਦੋਸਤ ਨੇ ਇੱਕ ਹਜ਼ਾਰ ਰੁਪਈਆ ਦੇ ਕੇ ਫੋਰਸਲੀ ਅਮਿਤ ਦੇ ਕੋਲੋਂ ਲਾਟਰੀ ਪਵਾਈ ਸੀ ਤੇ ਅਮਿਤ ਨੇ ਜਿਹੜੀ ਆਪਣੇ ਨਾਂ ਤੇ ਲਾਟਰੀ ਪਾਈ ਸੀ, ਉਹਨੂੰ ਗਿਆਰਾਂ ਕਰੋੜ ਦਾ ਇਨਾਮ ਲੱਗਦਾ, ਤੇ ਜਿਹੜੀ ਉਹਦੀ ਵਾਈਫ ਦੇ ਨਾਂ ਤੇ ਉਹਨੇ ਲਾਟਰੀ ਪਾਈ ਸੀ, ਅਮਿਤ ਨੇ ਆਪਣੀ ਵਾਈਫ ਦੇ ਨਾਂ ਤੇ, ਉਹਦੇ ਵਿੱਚ ਵੀ ਇੱਕ ਹਜ਼ਾਰ ਰੁਪਈਏ ਦਾ ਇਨਾਮ ਲੱਗਦਾ। ਤੇ ਇਸ ਖੁਸ਼ੀ ਦੇ ਵਿੱਚ ਅਮਿਤ ਆਪਣੇ ਦੋਸਤ ਨੂੰ ਨਹੀਂ ਭੁੱਲਦਾ। ਉਹਦੇ ਦੋਸਤ ਦੀਆਂ ਦੋ ਬੇਟੀਆਂ ਹੀ ਆ, ਅਮਿਤ ਦੇ ਦੋ ਬੇਟੇ ਆ। ਅਮਿਤ ਨੇ ਕਿਹਾ ਕਿ ਮੈਂ ਆਪਣੇ ਦੋਸਤ ਦੀਆਂ ਦੋਨੇ ਬੇਟੀਆਂ ਦੇ ਖਾਤਿਆਂ ਦੇ ਵਿੱਚ ਪੰਜਾਹ ਪੰਜਾਹ ਲੱਖ ਰੁਪਈਆ ਜਮ੍ਹਾਂ ਕਰਾਉਂਗਾ, ਤਾਂ ਜੋ ਉਹਦੀਆਂ ਬੇਟੀਆਂ ਚੰਗੀ ਸਿੱਖਿਆ ਲੈ ਸਕਣ ਤੇ ਚੰਗਾ ਉਹਨਾਂ ਦਾ ਜਿਹੜਾ ਅਗਲਾ ਜੀਵਨ ਬਤੀਤ ਕਰ ਸਕਣ। ਸੋ ਅਮਿਤ ਨੇ ਜਿੱਥੇ ਆਪਣੀ ਦੋਸਤੀ ਨੂੰ ਨਿਭਾਇਆ, ਉੱਥੇ ਹੀ ਇਦਾਂ ਦੇ ਸਵਾਰਥ ਦੇ ਸਮੇਂ ਦੇ ਵਿੱਚ ਇਹ ਮੈਸੇਜ ਵੀ ਦਿੱਤਾ ਕਿ ਆਪਣਿਆਂ ਨੂੰ ਕਦੇ ਵੀ ਭੁਲਾਉਣਾ ਨਹੀਂ ਚਾਹੀਦਾ। ਸੋ ਦੋਸਤੋ, ਅਮਿਤ ਭਾਵੁਕ ਹੋ ਜਾਂਦਾ ਜਦੋਂ ਸਾਰੀ ਡਾਕੂਮੈਂਟੇਸ਼ਨ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੁੰਦੀ ਹੈ। ਉਹ ਦੱਸਦਾ ਕਿ ਜਦੋਂ ਰੇਹੜੀ ਲਾਉਂਦਾ ਸੀ ਸਬਜ਼ੀ ਦੀ, ਪੁਲਿਸ ਵੱਲੋਂ ਆ ਕੇ ਡਾਂਗਾ ਮਾਰ ਕੇ ਭਜਾ ਦਿੱਤਾ ਜਾਂਦਾ ਸੀ, ਰੇਹੜੀ ਨੂੰ ਲੈ ਕੇ ਭੱਜਣਾ ਪੈਂਦਾ ਸੀ, ਕਿਉਂਕਿ ਸਬਜ਼ੀ ਦੀ ਦੁਕਾਨ ਰਾਜਸਥਾਨ ਕੋਟਪੁਤਲੀ ਦੇ ਵਿੱਚ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਮਿਤ ਲਗਾ ਰਿਹਾ। ਹੁਣ ਬਿਲਕੁਲ ਉਹਦਾ ਲਾਈਫ ਸਟਾਈਲ, ਉਹਦਾ ਜੀਵਨ ਪੱਧਰ ਬਦਲ ਜਾਏਗਾ, ਕਿਉਂਕਿ ਕੁਦਰਤ ਮਿਹਰਬਾਨ ਹੋ ਗਈ ਆ ਅਮਿਤ ਤੇ ਤੇ ਉਹਦਾ ਜੈਕਪਾਟ ਲੱਗ ਗਿਆ। ਤੇ ਸਭ ਤੋਂ ਵੱਡੀ ਮਿਸਾਲ ਜਿਹੜੀ ਦੋਸਤੀ ਦੀ, ਉਹ ਦਿਖਾਈ ਆ ਅਮਿਤ ਨੇ, ਜਿਹਨੇ ਇਹ ਐਲਾਨ ਕੀਤਾ ਕਿ ਸਭ ਤੋਂ ਪਹਿਲਾ ਕੰਮ ਉਹ ਆਪਣੇ ਦੋਸਤ ਦੀਆਂ ਦੋਵਾਂ ਬੇਟੀਆਂ ਦੇ ਖਾਤਿਆਂ 'ਚ ਪੰਜਾਹ ਪੰਜਾਹ ਲੱਖ ਜਮ੍ਹਾਂ ਕਰਾਉਣ ਦਾ ਕਰੇਗਾ। ਉਸ ਤੋਂ ਬਾਅਦ ਆਪਣੇ ਪਰਿਵਾਰ ਦਾ ਸਾਰਾ ਵੇਖੇਗਾ ਕਿ ਇਸ ਪੈਸੇ ਦੇ ਨਾਲ ਉਹਨੇ ਕੀ ਕੀ ਕਰਨਾ ਹੈ। ਸੋ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਵੀ ਮਿੱਤਰੋ।